ਹੇ ਗੁਰੂ ਵਾਹਿਗੁਰੂ ਵਾਹਿਗੁਰੂ ਹਬੇ ਰਾਗ ਗੌੜੀ ਮਾਜ ਮਹੱਲਾ ਚੌਥਾ ਗੁਰਮੁਖ ਜਿੰਦੂ ਜਪ ਨਾਮ ਕਰਮਾ ਮਤ ਮਾਤਾ ਮਤ ਜੀਓ ਨਾਮ ਮੁਖ ਰਾਮਾ ਸੰਤੋਖ ਪਿਤਾ ਕਰ ਗੁਰਪੁਰਖ ਅਜਨਮਾ ਵਡਭਾਗੀ ਮਿਲ ਰਾਮਾ ਗੁਰ ਜੋਗੀ ਪੁਰਖ ਮਿਲਿਆ ਰੰਗ ਮਾਣੀ ਜੀਓ ਗੁਰ ਹਰ ਰੰਗ ਰਤੜਾ ਸਦਾ ਨਿਰਵਾਣੀ ਜੀਉ ਵਡ ਭਾਗੀ ਮਿਲ ਸੁਗੜ ਸੁਜਾਣੀ ਜੀਉ ਮੇਰਾ ਮਨ ਤਨ ਹਰ ਰੰਗ ਭਿੰਨਾ ਆਵਹੁ ਸੰਤੋ ਮਿਲ ਨਾਮ ਜਪਾਹ ਵਿੱਚ ਸੰਗਤ ਨਾਮ ਸਦਾ ਲੈ ਲਾਹਾ ਜੀਉ ਕਰ ਸੇਵਾ ਸੰਤ ਅੰਮ੍ਰਿਤ ਮੁਖ ਪਾਹ ਜੀਉ ਮਿਲ ਪੂਰਬ ਲਿਖਿਆੜੇ ਤੁਰ ਕਰਮਾ ਸਾਵਣ ਵਰਸ ਅੰਮ੍ਰਿਤ ਜਗ ਛਾਇਆ ਜੀਉ ਮਨ ਮੋਰ ਕੋਹ ਕਿੜਾ ਸ਼ਬਦ ਮੁਖ ਪਾਇਆ ਹਰ ਅੰਮ੍ਰਿਤ 부ਠੜਾ ਮਿਲਿਆ ਹਰ ਰਾਇਆ ਜੀਉ ਜਨ ਨਾਨਕ ਪ੍ਰੇਮ ਰਤੰਨਾ ਗੌੜੀ ਮਾਜ ਮਹੱਲਾ ਚੌਥਾ ਆਓ ਸਖੀ ਗੁਣ ਕਾਮਣ ਕਰੀ ਹਾ ਜੀਉ ਮਿਲ ਸੰਤ ਜਨ ਆ ਰੰਗ ਮਾਣਹਿ ਰਲੀਆਂ ਜੀਉ ਗੁਰਦੀਪਕ ਗਿਆਨ ਸਦਾ ਮਨ ਬਲਿਆ ਜੀਉ ਹਰ ਟੁੱਠਾ ਟੁੱਲ ਟੁੱਲ ਮਿੜਿਆ ਜੀਓ ਮੇਰਾ ਮਨ ਤਨ ਪ੍ਰੇਮ ਲੱਗਾ ਹਰ ਢੋਲੇ ਜੀਓ ਮੈਂ ਮੇਲੇ ਮਿੱਤਰ ਸਤਿਗੁਰ ਵੇ ਚੋਲੇ ਜੀਓ ਮਨ ਦੀਆਂ ਸੰਤਾਂ ਮੇਰਾ ਪ੍ਰਭ ਮੇਲੇ ਜੀਓ ਹਰ ਵਿਟੜਿਓ ਸਦਾ ਕੋਲੇ ਜੀਓ ਵਸ ਮੇਰੇ ਪਿਆਰਿਆ ਵਸ ਮੇਰੇ ਗੋਵਿੰਦਾ ਹਰਕਾਰ ਕਿਰਪਾ ਮਨ ਵਸ ਜੀਓ ਮਾਣਿ ਕਿੰਦੇ ਆੜਾ ਫਲ ਪਾਇਆ ਮੇਰੇ ਗੋਵਿੰਦਾ ਗੁਰਪੂਰਾ ਵੇਖ ਵੇਗਸ ਜੀਉ ਹਰ ਨਾਮ ਮਿਲਿਆ ਸੁਹਾਗਣੀ ਮੇਰੇ ਗੋਵਿੰਦਾ ਮਾਣਿ ਆਨੰਦ ਦੇਨ ਅਨੰਦ ਰਸ ਜੀਉ ਹਰ ਪਾਇ ਆੜਾ ਵਡਭਾਗੀ ਮੇਰੇ ਗੋਵਿੰਦਾ ਨਿਤ ਲੈ ਲਾਹਾ ਮਨ ਹੱਸ ਜੀਉ ਹਰ ਆਪ ਉਪਾਏ ਹਰ ਆਪੇ ਵੇਖੈ ਹਰ ਆਪੇ ਕਾਰੈ ਲਾਇਆ ਜੀਉ ਇਕ ਖਾਵਹਿ ਬਖਸ਼ ਤੂਟ ਨ ਆਵੇ ਇਕਨਾ ਫਕਾ ਪਾਇਆ ਜੀਉ ਇਕ ਰਾਜੀ ਤਖਤ ਬਹਿ ਨਿਤ ਸੁਖੀਏ ਇਕਨਾ ਭਿਖ ਮੰਗਾਇਆ ਜੀਉ ਸਭ ਇੱਕੋ ਸ਼ਬਦ ਵਰਤਦਾ ਮੇਰੇ ਗੋਵਿੰਦਾ ਜਨ ਨਾਨਕ ਨਾਮ ਧਿਆਇਆ ਜੀਉ ਗੌੜੀ ਮਾਜ ਮਹੱਲਾ ਚੌਥਾ ਮਨ ਮਾਹੀ ਮਨ ਮਾਹੀ ਮੇਰੇ ਗੋਵਿੰਦਾ ਹਰ ਰੰਗ ਦਿੱਤਾ ਮਨ ਮਾਹੀ ਜੀਉ ਹਰ ਰੰਗ ਨਾਲ ਨ ਲਖੀਐ ਮੇਰੇ ਗੋਵਿੰਦਾ ਗੁਰ ਪੂਰਾ ਅਲਖ ਲਖਾਈ ਜੀਉ ਹਰ ਹਰ ਨਾਮ ਪਰਗਾਸਿਆ ਮੇਰੇ ਗੋਵਿੰਦਾ ਸਬਦ ਨਾਲ ਦੇ ਦੁੱਖ ਲਹਿ ਜਾਹੀ ਜੀਉ ਹਰ ਪਦ ਊਤਮ ਪਾਇਆ ਮੇਰੇ ਗੋਵਿੰਦਾ ਵਡਭਾਗੀ ਨਾਮ ਸੁਮਾਈ ਜੀਉ ਨੈਣੀ ਮੇਰੇ ਪਿਆਰਿਆ ਨੈਣੀ ਮੇਰੇ ਗੋਵਿੰਦਾ ਕਿਨਹਿ ਹਰ ਪ੍ਰਭ ਡਿਠੜਾ ਨੈਣੀ ਜੀਉ ਮੇਰਾ ਮਨ ਤਨ ਬਹੁਤ ਬਹਿ ਰਾ ਗਿਆ ਮੇਰੇ ਗੋਵਿੰਦਾ ਹਰ ਬਾਝੋਂ ਧਨ ਕੁਮ ਲੈਣੀ ਜੀਉ ਸੰਤ ਜਨਾ ਮਿਲ ਪਾਇਆ ਮੇਰੇ ਗੋਵਿੰਦਾ ਮੇਰਾ ਹਰ ਪ੍ਰਭ ਸੱਜਣ ਸੈਣੀ ਜੀਉ ਹਰ ਆਏ ਮਿਲਿਆ ਜਗ ਜੀਵਨ ਮੇਰੇ ਗੋਵਿੰਦਾ ਮੈਂ ਸੁਖ ਵਿਹਾਣੀ ਰਹਿਣੀ ਜੀਉ ਮੈਂ ਮੇਲੋ ਸੰਤ ਮੇਰਾ ਹਰ ਪ੍ਰਭ ਸੱਜਣ ਮੈਂ ਮਨ ਤਨ ਭੁੱਖ ਲਗਾਈਆ ਜੀਉ ਹੋ ਰਹਿ ਨਾ ਸਕੋ ਬਿਨ ਦੇਖੇ ਮੇਰੇ ਪ੍ਰੀਤਮ ਮੈਂ ਅੰਤਰ ਬਿਰਹੋ ਹਰ ਲਾਈਆ ਜੀਉ ਹਰ ਰਾਯਾ ਮੇਰਾ ਸੱਜਣ ਪਿਆਰਾ ਗੁਰ ਮੇਲੇ ਮੇਰਾ ਮਨ ਜੀਵਾਈਆ ਜੀਉ ਮੇਰਾ ਮਨ ਤਨ ਆਸਾਂ ਪੂਰੀਆਂ ਮੇਰੇ ਗੋਵਿੰਦਾ ਹਰ ਮਿਲਿਆ ਮਨ ਵਾਧਾਈਆਂ ਜੀਉ ਵਾਰੀ ਮੇਰੇ ਗੋਵਿੰਦਾ ਵਾਰੀ ਮੇਰੇ ਪਿਆਰਿਆ ਹਉ ਤੁਧ ਵਿਟਣਿਓ ਸਦ ਵਾਰੀ ਜੀਉ ਮੇਰਾ ਮਨ ਤਨ ਪ੍ਰੇਮ ਪਰਮ ਕਾ ਮੇਰੇ ਗੋਵਿੰਦਾ ਹਰ ਪੂੰਜੀ ਰਾਖ ਹਮਾਰੀ ਜੀਉ ਸਤਗੁਰ ਵਿਸਟ ਮੇਲ ਮੇਰੇ ਗੋਵਿੰਦਾ ਹਰ ਮੇਲੇ ਕਰੈ ਵਾਰੀ ਜੀਉ ਹਰ ਨਾਮ ਦਇਆ ਕਰ ਪਾਇਆ ਮੇਰੇ ਗੋਵਿੰਦਾ ਜਨ ਨਾਨਕ ਸਰਣ ਤੁਮਾਰੀ ਜੀਉ ਗੌੜੀ ਮਾਜ ਮਹੱਲਾ ਚੌਥਾ ਚੋਜੀ ਮੇਰੇ ਗੋਵਿੰਦਾ ਚੋਜੀ ਮੇਰੇ ਪਿਆਰਿਆ ਹਰ ਪ੍ਰਭ ਮੇਰਾ ਚੋਜੀ ਜੀਉ ਹਰ ਆਪੇ ਕਾਨ ਉਪਾਏ ਦਾ ਮੇਰੇ ਗੋਵਿੰਦਾ ਹਰ ਆਪੇ ਗੋਪੀ ਖੋਜੀ ਜੀਉ ਹਰ ਆਪੇ ਸਭ ਕਟ ਭੋਗਦਾ ਮੇਰੇ ਗੋਵਿੰਦਾ ਆਪੇ ਰਸੀਆ ਭੋਗੀ ਜੀਉ ਹਰ ਸੁਜਾਨ ਨਾ ਭੁੱਲਈ ਮੇਰੇ ਗੋਵਿੰਦਾ ਆਪੇ ਸਤਗੁਰ ਜੋਗੀ ਜੀਓ ਆਪੇ ਜਗ ਤੇ ਉਪਾਏਂਦਾ ਮੇਰੇ ਗੋਵਿੰਦਾ ਹਰ ਆਪ ਖੇਲ ਬਹੋਰੰਗੀ ਜੀਓ ਇਕ ਨਾ ਭੋਗ ਪੁਗਾਏਂਦਾ ਮੇਰੇ ਗੋਵਿੰਦਾ ਇਕ ਨੰਗਨ ਫਿਰਹਿ ਨੰਗ ਨੰਗੀ ਜੀਓ ਆਪੇ ਜਗ ਤੇ ਉਪਾਏਂਦਾ ਮੇਰੇ ਗੋਵਿੰਦਾ ਹਰ ਦਾਨ ਦੇਵੈ ਸਭ ਮੰਗੀ ਜੀਓ ਭਗਤਾ ਨਾਮ ਆਧਾਰ ਹੈ ਮੇਰੇ ਗੋਵਿੰਦਾ ਹਰ ਕਥਾ ਮੰਗ ਹੈ ਹਰ ਚੰਗੀ ਜੀਉ ਹਰ ਆਪੇ ਭਗਤ ਕਰਾਏਂਦਾ ਮੇਰੇ ਗੋਵਿੰਦਾ ਹਰ ਭਗਤਾ ਲੋਚ ਮਨ ਪੂਰੀ ਜੀਉ ਆਪੇ ਜਲ ਥਲ ਵਰਤਦਾ ਮੇਰੇ ਗੋਵਿੰਦਾ ਰਾਵ ਰਹਿਿਆ ਨਹੀਂ ਦੂਰੀ ਜੀਉ ਹਰ ਅੰਤਰ ਬਾਹਰ ਆਪ ਹੈ ਮੇਰੇ ਗੋਵਿੰਦਾ ਹਰ ਆਪ ਰਹਿਆ ਭਰਪੂਰੀ ਜੀਉ ਹਰੇ ਆਤਮ ਰਾਮ ਫਸਾਰਿਆ ਮੇਰੇ ਗੋਵਿੰਦਾ ਹਰ ਵੇਖੈ ਆਪ ਹਦੂਰੀ ਜੀਉ ਹਰੇ ਅੰਤਰਵਾਜਾ ਪਾਉਣ ਹੈ ਮੇਰੇ ਗੋਵਿੰਦਾ ਹਰ ਆਪ ਵਜਾਏ ਤਿਉ ਵਾਜੈ ਜੀਉ ਹਰੇ ਅੰਤਰਨਾਮ ਨਿਧਾਨ ਹੈ ਮੇਰੇ ਗੋਵਿੰਦਾ ਗੁਰ ਸ਼ਬਦੀ ਹਰ ਪ੍ਰਭ ਗਾਜੈ ਜੀਉ ਆਪੇ ਸਰਨ ਪੁਆਇਂਦਾ ਮੇਰੇ ਗੋਵਿੰਦਾ ਹਰ ਭਗਤ ਜਨਾਂ ਰਾਖ ਲਾਜੈ ਜੀਉ ਵਡਭਾਗੀ ਮਿਲ ਸੰਗਤੀ ਮੇਰੇ ਗੋਵਿੰਦਾ ਜਨ ਨਾਨਕ ਨਾਮ ਸਿਧ ਕਾਜੈ ਜੀਉ ਗੌੜੀ ਮਾਜ ਮਹੱਲਾ ਚੌਥਾ ਮੈਂ ਹਰ ਨਾਮੈ ਹਰ ਬਿਰਹੋ ਲਗਾਈ ਜੀਉ ਮੇਰਾ ਹਰ ਪ੍ਰਭ ਮਿਤ ਮਿਲੈ ਸੁਖ ਪਾਈ ਜੀਉ ਹਰ ਪ੍ਰਭ ਦੇਖ ਜੀਵਾ ਮੇਰੀ ਮਾਈ ਜੀਉ ਮੇਰਾ ਨਾਮ ਸਖਾ ਹਰ ਭਾਈ ਜੀਉ ਗੁਣ ਗਾਵੋ ਸੰਤ ਜੀਉ ਮੇਰੇ ਹਰ ਪ੍ਰਭ ਕੇ ਰੇ ਜੀਓ ਜਪ ਗੁਰਮਖ ਨਾਮ ਜੀਓ ਭਾਗ ਵਡੇਰੇ ਜੀਓ ਹਰ ਹਰ ਨਾਮ ਜੀਓ ਪ੍ਰਾਨ ਹਰ ਮੇਰੇ ਜੀਓ ਫਿਰ ਬਹੁੜ ਨ ਭਵਜਲ ਫੇਰੇ ਜੀਓ ਕਿਉ ਹਰ ਪ੍ਰਭ ਵੇਖਾਂ ਮੇਰਾ ਮਨ ਤਨ ਚਾਉ ਜੀਓ ਹਰ ਮੇ ਲੋ ਸੰਤ ਜੀਓ ਮਨ ਲੱਗਾ ਪਾਉ ਜੀਓ ਗੁਰ ਸ਼ਬਦੀ ਪਾਈਐ ਹਰ ਪ੍ਰੀਤ ਮਰਾਉ ਜੀਉ ਵਡ ਭਾਗੀ ਜਪ ਨਾਮ ਜੀਉ ਮੇਰਾ ਮਨ ਤਨ ਵੱਡੜੀ ਗੋਬਿੰਦ ਪ੍ਰਭ ਆਸਾ ਜੀਉ ਹਰ ਮੇਲੋ ਸੰਤ ਜੀਉ ਗੋਬਿੰਦ ਪ੍ਰਭ ਪਾਸਾ ਜੀਉ ਸਤ ਗੁਰ ਮਤ ਨਾਮ ਸਦਾ ਪ੍ਰਗਾਸਾ ਜੀਉ ਜਨ ਨਾਨਕ ਪੂਰੇੜੀ ਮਨ ਆਸਾ ਜੀਉ ਗੌੜੀ ਮਾਜ ਮਹੱਲਾ ਚੌਥਾ ਮੇਰਾ ਬਿਰਹੀ ਨਾਮ ਮਿਲੈ ਤਾਂ ਜੀਵਾ ਜੀਉ ਮਾਨੇ ਅੰਦਰ ਅੰਮ੍ਰਿਤ ਗੁਰਮਤ ਹਰ ਲੀ ਮਾਨ ਜੀਓ ਮਨ ਹਰ ਰੰਗ ਰਤੜਾ ਹਰ ਰਸ ਸਦਾ ਪੀ ਮਾਨ ਜੀਓ ਹਰ ਪਾਇੜਾ ਮਨ ਜੀਵਾ ਜੀਓ ਮੇਰਾ ਮਨ ਤਨ ਪ੍ਰੇਮ ਲੱਗਾ ਹਰ ਬਾਣ ਜੀਓ ਮੇਰਾ ਪ੍ਰੀਤਮ ਮਿੱਤਰ ਹਰ ਪੁਰਖ ਸੁਜਾਨ ਜੀਓ ਗੁਰ ਮੇਲੇ ਸੰਤ ਹਰ ਸੁਗੜ ਸੁਜਾਨ ਜੀਓ ਔ ਨਾਮ ਵਿੱਟੋ ਕੁਰਬਾਨ ਜੀਓ ਹਉ ਹਰ ਹਰ ਸੱਜਣ ਹਰ ਮੀਤ ਦਸਾਈ ਜੀਉ ਹਰ ਦਸਹੁ ਸੰਤੋਹ ਜੀ ਹਰ ਖੋਜ ਪਵਾਈ ਜੀਉ ਸਤਿਗੁਰ ਤੁਠੜਾ ਦਸੇ ਹਰ ਪਾਈ ਜੀਉ ਹਰ ਨਾਮੇ ਨਾਮ ਸੁਵਾਈ ਜੀਉ ਮੈਂ ਵੇਦਨ ਪ੍ਰੇਮ ਹਰ ਬਿਰਹੋ ਲਗਾਈ ਜੀਉ ਗੁਰ ਸਰਦਾ ਪੂਰ ਅੰਮ੍ਰਿਤ ਮੁਖ ਪਾਈ ਜੀਉ ਹਰ ਹੋ ਦਿਆਲ ਹਰ ਨਾਮ ਧਿਆਈ ਜੀਉ ਜਨ ਨਾਨਕ ਹਰ ਰਸ ਪਾਈ ਜੀਉ